ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਹੜੇ ਬੰਦੇ ਦੇ ਕੋਲ ਬਹੁਤ ਮਾਇਆ ਹੋਵੇ, ਨਾਲੇ ਉਹ ਜਵਾਨ ਵੀ ਹੋਵੇ, ਉਹ ਸ਼ਰਾਬ ਪੀਂਦਾ ਹੋਵੇ ਤੇ ਮਾਇਆ ਦਾ ਉਸ ਨੂੰ ਬਹੁਤ ਹੰਕਾਰ ਹੋਵੇ, ਇਸ ਤਰ੍ਹਾਂ ਦੇ ਬੰਦੇ ਲਈ ਕਲਗੀਧਰ ਪਾਤਸ਼ਾਹ ਜੀ ਬਚਨ ਕਰਦੇ ਹਨ ਕਿ ਉਹ ਬੰਦਾ ਆਪਣੇ ਜੀਵਨ ਨੂੰ ਤਬਾਹ ਕਰ ਲੈਂਦਾ ਹੈ। ਉਸ ਦੇ ਪਾਪ ਇੰਨੀ ਤੇਜ਼ੀ ਨਾਲ ਬਣਦੇ ਹਨ ਕਿ ਉਸ ਦਾ ਜਵਾਨੀ ਦੇ ਵਿੱਚ ਹੀ ਭੋਗ ਪੈ ਜਾਂਦਾ ਹੈ। ਪਾਕਿਸਤਾਨ ਦੇ ਵਿੱਚ ਇੱਕ ਬਹੁਤ ਅਮੀਰ ਘਰਾਣੇ ਦਾ ਪਠਾਣ ਰਹਿੰਦਾ ਸੀ। ਉਸਨੇ ਤਿੰਨ ਵਿਆਹ ਕਰਵਾਏ ਹੋਏ ਸਨ। ਉਸ ਦੀਆਂ ਤਿੰਨੋਂ ਬੇਗਮਾਂ ਭਾਵ ਘਰ ਵਾਲੀਆਂ ਬਹੁਤ ਹੀ ਖੂਬਸੂਰਤ ਸਨ। ਇੱਕ ਦਿਨ ਉਸ ਪਠਾਣ ਨੇ ਇੱਕ ਹੋਰ ਖੂਬਸੂਰਤ ਇਸਤਰੀ ਨੂੰ ਦੇਖ ਲਿਆ। ਉਸ ਨੂੰ ਦੇਖ ਕੇ ਉਸ ਪਠਾਣ ਦਾ ਦਿਲ ਉਸ ਇਸਤਰੀ ਦੇ ਉੱਪਰ ਆ ਗਿਆ। ਉਸ ਦੇ ਮਨ ਵਿੱਚ ਆਇਆ ਕਿ ਇਸ ਨੂੰ ਵੀ ਮੈਂ ਆਪਣੀ ਬੇਗਮ ਬਣਾਉਣਾ ਹੈ। ਜਦੋਂ ਉਸ ਪਠਾਣ ਨੇ ਉਸ ਇਸਤਰੀ ਬਾਰੇ ਪਤਾ ਕੀਤਾ ਤਾਂ ਉਸ ਇਸਤਰੀ ਦਾ ਪਹਿਲਾਂ ਹੀ ਵਿਆਹ ਹੋਇਆ ਹੋਇਆ ਸੀ। ਇਸ ਗੱਲ ਦਾ ਪਤਾ ਲੱਗਣ ਤੇ ਵੀ ਉਸ ਪਠਾਣ ਦੇ ਦਿਲ ਦਿਮਾਗ ਵਿੱਚੋਂ ਉਹ ਇਸਤਰੀ ਨਹੀਂ ਨਿਕਲ ਰਹੀ ਸੀ, ਕਿਉਂਕਿ ਜੋ ਅਮੀਰ ਬੰਦਾ ਹੁੰਦਾ ਹੈ ਉਸ ਨੂੰ ਜਿਹੜੀ ਵੀ ਚੀਜ਼ ਪਸੰਦ ਆ ਜਾਂਦੀ ਹੈ, ਉਹ ਇਹੀ ਸੋਚਦਾ ਹੈ ਕਿ ਇਹ ਚੀਜ਼ ਤਾਂ ਮੇਰੇ ਕੋਲ ਹੋਣੀ ਚਾਹੀਦੀ ਹੈ। ਉਸ ਪਠਾਣ ਨੇ ਉਸ ਇਸਤਰੀ ਨੂੰ ਪਾਉਣ ਲਈ ਬਹੁਤ ਹੀ ਯਤਨ ਕੀਤੇ, ਪਰ ਉਹ ਇਸਤਰੀ ਉਸਦੇ ਹੱਥ ਨਾ ਆਈ, ਕਿਉਂਕਿ ਉਹ ਇਸਤਰੀ ਆਪਣੇ ਪਤੀ ਨਾਲ ਪੂਰੀ ਇਮਾਨਦਾਰ ਸੀ। ਉਹ ਪੂਰੀ ਪਤੀਬ੍ਰਤਾ ਇਸਤਰੀ ਸੀ। ਸਾਧ ਸੰਗਤ ਜੀ, ਜਿਹੜੀ ਇਸਤਰੀ ਆਪਣੇ ਪਤੀ ਤੋਂ ਇਲਾਵਾ ਹੋਰ ਕਿਸੇ ਪਰਾਏ ਮਰਦ ਵੱਲ ਮਾੜੀ ਨਿਗਾਹ ਨਾਲ ਜਾਂ ਮਾੜੀ ਨੀਤ ਨਾਲ ਨਹੀਂ ਦੇਖਦੀ, ਉਹ ਆਪਣੇ ਪਤੀ ਨੂੰ ਹੀ ਆਪਣਾ ਪਤੀ ਪਰਮੇਸ਼ਵਰ ਮੰਨਦੀ ਹੈ। ਉਸ ਇਸਤਰੀ ਦੇ ਵਿੱਚ ਕਿੰਨੀ ਸ਼ਕਤੀ ਆ ਜਾਂਦੀ ਹੈ, ਇਹ ਸੁਣ ਕੇ ਤੁਸੀਂ ਹੈਰਾਨ ਹੋ ਜਾਵੋਗੇ। ਜਿਹੜਾ ਰਾਮਚੰਦਰ ਜੀ ਦਾ ਪਿਤਾ ਰਾਜਾ ਦਸ਼ਰਥ ਸੀ, ਇੱਕ ਵਾਰ ਉਸ ਦਾ ਜੰਗ ਇੰਦਰ ਦੇਵਤੇ ਦੇ ਨਾਲ ਹੋ ਰਿਹਾ ਸੀ।
ਰਾਜੇ ਦਸ਼ਰਥ ਦੇ ਨਾਲ ਮਾਤਾ ਕੈਕਈ ਵੀ ਸੀ। ਰਾਜਾ ਦਸ਼ਰਥ ਨਾਲੇ ਤਾਂ ਰਥ ਨੂੰ ਚਲਾ ਰਿਹਾ ਸੀ, ਨਾਲੇ ਉਹ ਤੀਰ ਚਲਾ ਰਿਹਾ ਸੀ। ਜਿਹੜੀ ਮਾਤਾ ਕੈਕਈ ਸੀ, ਉਹ ਦਸ਼ਰਥ ਨੂੰ ਰਥ ਦੇ ਵਿੱਚ ਪਿੱਛੋਂ ਤੀਰ ਫੜਾ ਰਹੀ ਸੀ। ਜੰਗ ਬਹੁਤ ਭਿਆਨਕ ਹੋ ਰਿਹਾ ਸੀ। ਇੰਦਰ ਦੇਵਤੇ ਨੇ ਰਾਜੇ ਦਸ਼ਰਥ ਦੇ ਰਥ ਦੇ ਪਹੀਏ ਤੇ ਐਸਾ ਤੀਰ ਮਾਰਿਆ ਕਿ ਰਥ ਦਾ ਪਹੀਆ ਟੁੱਟ ਗਿਆ। ਉਸ ਪਹੀਏ ਦੀ ਧੁਰ ਟੁੱਟ ਗਈ। ਜਦੋਂ ਰਥ ਦਾ ਪਹੀਆ ਟੁੱਟਿਆ ਤਾਂ ਦਸ਼ਰਥ ਨੇ ਕਿਹਾ ਕਿ ਕੈਕਈ, ਹੁਣ ਤਾਂ ਆਪਾਂ ਮਰੇ, ਰਥ ਦਾ ਪਹੀਆ ਟੁੱਟ ਗਿਆ ਹੈ। ਕੈਕਈ ਨੇ ਕਿਹਾ ਕਿ ਪਤੀ, ਤੁਸੀਂ ਘਬਰਾਓ ਨਾ, ਆਪਾਂ ਨੂੰ ਕੁਝ ਨਹੀਂ ਹੁੰਦਾ, ਤੁਸੀਂ ਰਥ ਨੂੰ ਹੱਕੀ ਚੱਲੋ, ਰਥ ਪਲਟਦਾ ਨਹੀਂ। ਮੇਰੇ ਕੋਲ ਇੱਕ ਧਰਮ ਹੈ, ਜਿੱਥੇ ਪਹੀਆ ਟੁੱਟਿਆ ਹੈ ਉੱਥੇ ਮੈਂ ਆਪਣਾ ਉਹ ਧਰਮ ਲਾ ਦਿੱਤਾ ਹੈ। ਬਸ ਤੁਸੀਂ ਰਥ ਨੂੰ ਹੱਕੀ ਚੱਲੋ ਤੇ ਕਿਲੇ ਦੇ ਅੰਦਰ ਰਥ ਲੈ ਚੱਲੋ। ਰਾਜਾ ਦਸ਼ਰਥ ਇੱਕ ਪਹੀਏ ਦੇ ਨਾਲ ਹੀ ਉਸ ਰਥ ਨੂੰ ਭਜਾਈ ਗਿਆ ਤੇ ਰਥ ਇੱਕ ਪਹੀਏ ਦੇ ਨਾਲ ਹੀ ਭੱਜੀ ਗਿਆ ਤੇ ਉਹ ਕਿਲੇ ਦੇ ਅੰਦਰ ਜਾ ਵੜੇ। ਕਿਲੇ ਦੇ ਅੰਦਰ ਜਾ ਕੇ ਰਾਜੇ ਦਸ਼ਰਥ ਨੇ ਕੈਕਈ ਨੂੰ ਪੁੱਛਿਆ ਕਿ ਕੈਕਈ, ਤੇਰੇ ਕੋਲ ਇੰਨੀ ਪਾਵਰ ਕਿੱਥੋਂ ਆ ਗਈ? ਮੈਂ ਤਾਂ ਬਹੁਤ ਘਬਰਾ ਗਿਆ ਸੀ, ਮੈਨੂੰ ਤਾਂ ਲੱਗਿਆ ਸੀ ਕਿ ਹੁਣ ਆਪਾਂ ਮਰੇ, ਪਰ ਤੂੰ ਭੋਰਾ ਵੀ ਘਬਰਾਈ ਨਹੀਂ। ਤੇਰੇ ਵਿੱਚ ਇੰਨੀ ਸ਼ਕਤੀ ਕਿੱਥੋਂ ਆਈ? ਹੁਣ ਜਰਾ ਧਿਆਨ ਨਾਲ ਸੁਣਿਓ ਜੀ ਕੈਕਈ ਨੇ ਦਸ਼ਰਥ ਨੂੰ ਕੀ ਜਵਾਬ ਦਿੱਤਾ। ਕੈਕਈ ਨੇ ਕਿਹਾ ਕਿ ਪਤੀ ਪਰਮੇਸ਼ਵਰ, ਮੇਰੇ ਕੋਲ ਇੱਕ ਧਰਮ ਹੈ। ਮੈਂ ਜਦੋਂ ਦਾ ਜਨਮ ਲਿਆ ਹੈ, ਮੈਂ ਕਿਸੇ ਪਰਾਏ ਬੰਦੇ ਦੇ ਨਾਲ ਕੋਈ ਵੀ ਗਲਤ ਕੰਮ ਨਹੀਂ ਕੀਤਾ। ਨਾ ਮੈਂ ਕਿਸੇ ਨੂੰ ਦੇਖ ਕੇ ਕਦੇ ਕੋਈ ਮਨ ਵਿੱਚ ਮਾੜਾ ਖਿਆਲ ਲਿਆਂਦਾ ਹੈ। ਜਦੋਂ ਦਾ ਮੇਰਾ ਵਿਆਹ ਤੁਹਾਡੇ ਨਾਲ ਹੋਇਆ ਹੈ, ਉਸ ਤੋਂ ਬਾਅਦ ਵੀ ਮੈਂ ਕਦੇ ਕਿਸੇ ਹੋਰ ਰਾਜੇ ਵੱਲ ਜਾਂ ਕਿਸੇ ਵੀ ਪਰਾਏ ਬੰਦੇ ਵੱਲ ਮੈਂ ਨਿਗਾਹ ਭਰ ਕੇ ਨਹੀਂ ਦੇਖਿਆ। ਮੈਂ ਕਦੇ ਮਨ ਵਿੱਚ ਇਹ ਨਹੀਂ ਲਿਆਂਦਾ ਕਿ ਉਹ ਫਲਾਣਾ ਬੰਦਾ ਮੇਰੇ ਪਤੀ ਨਾਲੋਂ ਜ਼ਿਆਦਾ ਸੋਹਣਾ ਹੈ। ਮੈਂ ਸਦਾ ਹੀ ਤੁਹਾਨੂੰ ਆਪਣਾ ਪਤੀ ਪਰਮੇਸ਼ਵਰ ਸਮਝਿਆ ਹੈ।
ਮੈਂ ਆਪਣੇ ਪਤੀ ਬ੍ਰਤਾ ਧਰਮ ਤੇ ਪੂਰੀ ਕਾਇਮ ਹਾਂ। ਇਸ ਧਰਮ ਤੇ ਕਾਇਮ ਰਹਿਣ ਕਰਕੇ ਮੇਰੇ ਵਿੱਚ ਇੰਨੀ ਸ਼ਕਤੀ ਆਈ ਹੈ। ਇਸ ਗੱਲ ਤੋਂ ਖੁਸ਼ ਹੋ ਕੇ ਰਾਜੇ ਦਸ਼ਰਥ ਨੇ ਕੈਕਈ ਨੂੰ ਕਿਹਾ ਕਿ ਕੈਕਈ, ਤੂੰ ਮੇਰੀ ਜਾਨ ਬਚਾਈ ਹੈ, ਮੈਂ ਤੇਰੇ ਤੇ ਬਹੁਤ ਖੁਸ਼ ਹਾਂ। ਤੂੰ ਜੋ ਮੰਗਣਾ ਹੈ ਉਹ ਮੰਗ ਲੈ। ਪਰ ਕੈਕਈ ਨੇ ਕਿਹਾ ਕਿ ਮੈਂ ਹਜੇ ਕੁਝ ਨਹੀਂ ਮੰਗਣਾ, ਜਦੋਂ ਸਮਾਂ ਆਏਗਾ ਉਦੋਂ ਮੈਂ ਤੁਹਾਡੇ ਤੋਂ ਕੁਝ ਮੰਗੂੰਗੀ। ਫੇਰ ਕੈਕਈ ਨੇ ਜਦੋਂ ਰਾਮਚੰਦਰ ਜੀ ਨੂੰ ਰਾਜ ਦੇਣ ਲੱਗੇ ਸੀ ਤਾਂ ਉਦੋਂ ਕੈਕਈ ਨੇ ਰਾਜੇ ਦਸ਼ਰਥ ਤੋਂ ਮੰਗਿਆ ਸੀ ਕਿ ਮੇਰੇ ਪੁੱਤਰ ਭਰਤ ਨੂੰ ਰਾਜ ਦੇ ਦਿਓ ਤੇ ਰਾਮ ਜੀ ਨੂੰ ਚੌਦਾਂ ਸਾਲ ਦਾ ਬਨਵਾਸ ਦੇ ਦਿਓ। ਹੁਣ ਸੁਣੋ ਉਸ ਪਠਾਣ ਵਾਲੀ sakhi ਵਿੱਚ ਅੱਗੇ ਕੀ ਹੋਇਆ। ਉਸ ਪਠਾਣ ਨੇ ਉਸ ਇਸਤਰੀ ਨੂੰ ਪਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਇਸਤਰੀ ਵੀ ਆਪਣੇ ਧਰਮ ਤੇ ਕਾਇਮ ਸੀ। ਉਹ ਪਠਾਣ ਉਸ ਇਸਤਰੀ ਦੇ ਪਿੱਛੇ ਇੰਨਾ ਕਮਲਾ ਹੋ ਗਿਆ ਸੀ ਕਿ ਉਹ ਚੌਵੀ ਘੰਟੇ ਹੀ ਉਸ ਇਸਤਰੀ ਨੂੰ ਪਾਉਣ ਬਾਰੇ ਸੋਚਦਾ ਰਹਿੰਦਾ ਸੀ ਤੇ ਨਾਲੇ ਸ਼ਰਾਬ ਪੀਂਦਾ ਰਹਿੰਦਾ ਸੀ। ਉਸ ਨੂੰ ਆਪਣੀਆਂ ਘਰਵਾਲੀਆਂ ਦੀ ਕੋਈ ਪਰਵਾਹ ਨਹੀਂ ਸੀ। ਪਠਾਣ ਦੀ ਉਸ ਇਸਤਰੀ ਦੇ ਪਿੱਛੇ ਬੁੱਧੀ ਭ੍ਰਿਸ਼ਟ ਹੋ ਚੁੱਕੀ ਸੀ। ਹੌਲੀ ਹੌਲੀ ਪਠਾਣ ਦਾ ਸਰੀਰ ਕਮਜ਼ੋਰ ਹੋਣ ਲੱਗ ਪਿਆ। ਉਸ ਦਾ ਵਜ਼ਨ ਵੀ ਕਾਫੀ ਘਟ ਗਿਆ। ਪਠਾਣ ਦੀਆਂ ਘਰਵਾਲੀਆਂ ਨੇ ਸੋਚਿਆ ਕਿ ਸਾਡੇ ਪਤੀ ਨੂੰ ਪਤਾ ਨਹੀਂ ਕੀ ਹੋ ਗਿਆ ਹੈ। ਪਠਾਣ ਦੀ ਬੁੱਧੀ ਇੰਨੀ ਭ੍ਰਿਸ਼ਟ ਹੋ ਗਈ ਸੀ ਕਿ ਉਹ ਹਰੇਕ ਬੰਦੇ ਦੇ ਨਾਲ ਉਸ ਇਸਤਰੀ ਬਾਰੇ ਹੀ ਗੱਲਾਂ ਕਰਨ ਲੱਗ ਪਿਆ। ਪਠਾਣ ਨੂੰ ਕਿਸੇ ਦੀ ਵੀ ਕੋਈ ਸ਼ਰਮ ਹਿਆ ਨਾ ਰਹੀ। ਉਹ ਹਰੇਕ ਬੰਦੇ ਦੇ ਨਾਲ ਹੀ ਉਸ ਇਸਤਰੀ ਨੂੰ ਪਾਉਣ ਬਾਰੇ ਗੱਲਾਂ ਕਰਦਾ ਰਹਿੰਦਾ ਸੀ। ਜਦੋਂ ਪਠਾਣ ਦੀਆਂ ਘਰਵਾਲੀਆਂ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਪਠਾਣ ਦੇ ਸਹੁਰੇ ਪਰਿਵਾਰ ਦੇ ਮੈਂਬਰਾਂ ਨੇ ਉਸ ਨੂੰ ਬਹੁਤ ਸਮਝਾਇਆ, ਪਰ ਪਠਾਣ ਨਾ ਸਮਝਿਆ। ਪਠਾਣ ਉਸ ਇਸਤਰੀ ਨੂੰ ਪਾਉਣ ਦੇ ਲਈ ਇੱਕ ਤਾਂਤਰਿਕ ਦੇ ਕੋਲ ਚਲਿਆ ਗਿਆ। ਉਸ ਤਾਂਤਰਿਕ ਨੇ ਪਠਾਣ ਤੋਂ ਬਹੁਤ ਸਾਰੀ ਮਾਇਆ ਲੈ ਲਈ ਤੇ ਕਿਹਾ ਕਿ ਉਸ ਇਸਤਰੀ ਨੂੰ ਮੈਂ ਆਪਣੇ ਵਸ ਵਿੱਚ ਕਰਕੇ ਤੇਰੇ ਕੋਲ ਭੇਜ ਦਵਾਂਗਾ।
ਪਰ ਸਾਧ ਸੰਗਤ ਜੀ, ਇਸ ਗੱਲ ਨੂੰ ਯਾਦ ਰੱਖੋ ਕਿ ਜਿਹੜੀ ਇਸਤਰੀ ਆਪਣੇ ਪਤੀ ਬ੍ਰਤਾ ਧਰਮ ਤੇ ਕਾਇਮ ਰਹਿੰਦੀ ਹੈ, ਉਸ ਉੱਪਰ ਕੋਈ ਜਾਦੂ ਟੂਣਾ, ਕੋਈ ਜੰਤਰ ਮੰਤਰ ਅਸਰ ਨਹੀਂ ਕਰਦਾ। ਜਿਹੜੇ ਲੋਕ ਪਾਠ ਪੂਜਾ ਤਾਂ ਬਹੁਤ ਕਰਦੇ ਹਨ, ਪਰ ਉਹਨਾਂ ਦੇ ਮਨ ਵਿੱਚ ਪਾਪ ਦੀ ਘੁੰਡੀ ਹੁੰਦੀ ਹੈ, ਭਾਵ ਮਨ ਵਿੱਚ ਵਿਸ਼ੇ ਵਿਕਾਰ ਕਰਨ ਦੀ ਲਾਲਸਾ ਹੁੰਦੀ ਹੈ। ਉਹਨਾਂ ਦਾ ਪਾਠ ਪੂਜਾ ਕੀਤਾ ਸਭ ਵਿਅਰਥ ਹੋ ਜਾਂਦਾ ਹੈ। ਕਈ ਲੋਕ ਹੋਰ ਲੋਕਾਂ ਨੂੰ ਦਿਖਾਣ ਦੇ ਲਈ ਬੜੇ ਹੀ ਧਾਰਮਿਕ ਸੁਭਾਅ ਦੇ ਬਣ ਕੇ ਦਿਖਾਉਂਦੇ ਹਨ ਤੇ ਬਹੁਤ ਧਾਰਮਿਕ ਗੱਲਾਂ ਕਰਦੇ ਹਨ, ਪਰ ਅੰਦਰੋਂ ਉਹਨਾਂ ਦਾ ਮਨ ਹਰ ਵੇਲੇ ਮਾੜੇ ਕੰਮ ਕਰਨ ਨੂੰ ਲੋਚਦਾ ਰਹਿੰਦਾ ਹੈ। ਇਸ ਤਰ੍ਹਾਂ ਦੇ ਬੰਦਿਆਂ ਨੂੰ ਰੱਬ ਬਹੁਤ ਬੁਰੀ ਸਜ਼ਾ ਦਿੰਦਾ ਹੈ। ਕਿਸੇ ਦਾ ਐਕਸੀਡੈਂਟ ਹੋ ਜਾਂਦਾ ਹੈ, ਕਿਸੇ ਦੀ ਘਰਵਾਲੀ ਦਾ ਭੋਗ ਪੈ ਜਾਂਦਾ ਹੈ, ਕਿਸੇ ਦਾ ਕੰਮਕਾਰ ਹੀ ਬੰਦ ਹੋ ਜਾਂਦਾ ਹੈ, ਕਿਸੇ ਨੂੰ ਕੋਈ ਨਾ ਕੋਈ ਭਿਆਨਕ ਰੋਗ ਲੱਗ ਜਾਂਦਾ ਹੈ। ਦੇਖਣ ਵਾਲੇ ਲੋਕ ਕਹਿੰਦੇ ਹਨ ਕਿ ਰੱਬ ਪਤਾ ਨਹੀਂ ਨਾਮ ਜਪਣ ਵਾਲੇ ਸਾਊ ਬੰਦੇ ਦੇ ਨਾਲ ਹੀ ਇਸ ਤਰ੍ਹਾਂ ਕਿਉਂ ਕਰਦਾ ਹੈ, ਜਦ ਕਿ ਅਸਲੀਅਤ ਤਾਂ ਸਿਰਫ ਰੱਬ ਨੂੰ ਹੀ ਪਤਾ ਹੁੰਦੀ ਹੈ, ਕਿਉਂਕਿ ਰੱਬ ਬੰਦੇ ਦੇ ਦਿਲ ਤੇ ਨੀਅਤ ਨੂੰ ਦੇਖ ਕੇ ਉਸ ਨੂੰ ਫਲ ਦਿੰਦਾ ਹੈ। ਜਿਹੜਾ ਬੰਦਾ ਲੋਕਾਂ ਦੇ ਅੱਗੇ ਬਹੁਤ ਧਾਰਮਿਕ ਤੇ ਨਾਮ ਜਪਣ ਦਾ ਦਿਖਾਵਾ ਕਰਦਾ ਹੈ, ਉਸ ਨੂੰ ਰੱਬ ਕਈ ਗੁਣਾ ਵੱਧ ਸਜ਼ਾ ਦਿੰਦਾ ਹੈ, ਕਿਉਂਕਿ ਉਹ ਰੱਬ ਦੀ ਬਦਨਾਮੀ ਕਰਵਾਉਂਦਾ ਹੈ। ਦੂਸਰੇ ਲੋਕਾਂ ਦੇ ਮਨ ਵਿੱਚ ਉਹ ਰੱਬ ਦੇ ਪ੍ਰਤੀ ਸ਼ਰਧਾ ਭਾਵਨਾ ਨੂੰ ਖਤਮ ਕਰ ਦਿੰਦਾ ਹੈ। ਦੇਖਣ ਵਾਲਾ ਕਹਿੰਦਾ ਹੈ ਕਿ ਰੱਬ ਦਾ ਨਾਮ ਜਪਣ ਵਾਲੇ ਦੀ ਕਿੰਨੀ ਬੁਰੀ ਹਾਲਤ ਹੁੰਦੀ ਹੈ। ਦੇਖਣ ਵਾਲਾ ਇਹੀ ਸੋਚਦਾ ਹੈ ਕਿ ਨਾਮ ਤਾਂ ਜਪਣਾ ਹੀ ਨਹੀਂ ਚਾਹੀਦਾ, ਇਹ ਬੰਦਾ ਇੰਨਾ ਧਾਰਮਿਕ ਸੀ, ਇੰਨਾ ਨਾਮ ਜਪਦਾ ਸੀ ਤੇ ਇਹਦੇ ਨਾਲ ਇੰਨਾ ਮਾੜਾ ਹੋ ਗਿਆ। ਹੁਣ ਜੇ sakhi ਵਿੱਚੋਂ ਕੋਈ ਸਿੱਖਿਆ ਨਾ ਮਿਲੇ ਤਾਂ sakhi ਸੁਣਨ ਦਾ ਕੋਈ ਵੀ ਫਾਇਦਾ ਨਹੀਂ ਹੈ। ਜੇ ਕਿਸੇ ਦੇ ਜੀਵਨ ਵਿੱਚ ਕੋਈ ਬਦਲਾਅ ਨਾ ਆਵੇ ਤਾਂ sakhi ਸੁਣਾਉਣ ਦਾ ਵੀ ਕੋਈ ਫਾਇਦਾ ਨਹੀਂ ਹੈ। ਅੱਜ sikh itihas ਦੇ ਉੱਪਰ ਲੱਖਾਂ ਹੀ ਲੋਕ ਬੈਠ ਕੇ ਚਰਚਾ ਕਰਨ ਲੱਗ ਪਏ ਹਨ, ਪਰ ਅਮਲ ਇੱਕ ਪਰਸੈਂਟ ਵੀ ਲੋਕ ਨਹੀਂ ਕਰ ਰਹੇ।
ਜਿਹੜਾ ਬੰਦਾ ਸੱਚੇ ਮਨ ਦੇ ਨਾਲ, ਸਾਫ਼ ਮਨ ਦੇ ਨਾਲ ਤੇ ਸਾਫ਼ ਨੀਤ ਦੇ ਨਾਲ ਰੱਬ ਦਾ ਨਾਮ ਜਪਦਾ ਹੈ, ਰੱਬ ਉਸ ਦਾ ਇਮਤਿਹਾਨ ਤਾਂ ਜ਼ਰੂਰ ਲੈਂਦਾ ਹੈ, ਪਰ ਉਸ ਦਾ ਵਾਲ ਵੀ ਵਿੰਗਾ ਨਹੀਂ ਹੋਣ ਦਿੰਦਾ। ਉਸ ਤਾਂਤਰਿਕ ਦੇ ਜੰਤਰਾਂ ਮੰਤਰਾਂ ਨਾਲ ਵੀ ਉਹ ਇਸਤਰੀ ਵਸ ਵਿੱਚ ਨਾ ਆਈ। ਜਦੋਂ ਤਾਂਤਰਿਕ ਤੋਂ ਵੀ ਕੁਝ ਨਾ ਹੋਇਆ ਤਾਂ ਪਠਾਣ ਬੜਾ ਹੀ ਦੁਖੀ ਹੋਇਆ। ਪਠਾਣ ਤੇ ਇੱਕੋ ਹੀ ਭੂਤ ਸਵਾਰ ਸੀ ਕਿ ਉਸ ਔਰਤ ਦੇ ਨਾਲ ਮਿਲਾਪ ਕਰਨਾ ਹੈ। ਜਦੋਂ ਬੰਦਾ ਕਿਸੇ ਚੀਜ਼ ਪਿੱਛੇ ਕਮਲਾ ਹੋਇਆ ਹੁੰਦਾ ਹੈ ਤਾਂ ਉਹ ਹਰ ਮਿਲਣ ਵਾਲੇ ਬੰਦੇ ਦੇ ਨਾਲ ਉਹੀ ਗੱਲਾਂ ਕਰਦਾ ਹੈ। ਉਹ ਪਠਾਣ ਵੀ ਇਸੇ ਤਰ੍ਹਾਂ ਹੀ ਕਰਦਾ ਸੀ। ਜਿਹੜਾ ਵੀ ਬੰਦਾ ਉਸ ਨੂੰ ਮਿਲਦਾ ਸੀ, ਉਹ ਉਸੇ ਦੇ ਨਾਲ ਉਸ ਇਸਤਰੀ ਬਾਰੇ ਗੱਲਾਂ ਕਰਨ ਲੱਗ ਜਾਂਦਾ ਸੀ, ਤਾਂ ਜੋ ਕੋਈ ਨਾ ਕੋਈ ਉਸ ਨੂੰ ਰਾਹ ਮਿਲ ਜਾਵੇ। ਇੱਕ ਦਿਨ ਉਸ ਪਠਾਣ ਨੂੰ ਇੱਕ ਗੁਰਸਿੱਖ ਮਿਲਿਆ। ਉਸਨੇ ਗੁਰਸਿੱਖ ਨੂੰ ਕਿਹਾ ਕਿ ਤੁਹਾਡੇ ਧਰਮ ਦੇ ਵਿੱਚ ਕੋਈ ਇਹੋ ਜਿਹਾ ਸਾਧੂ ਮਹਾਪੁਰਸ਼ ਹੈ ਜੋ ਮੇਰਾ ਇਹ ਕੰਮ ਕਰ ਦੇਵੇ। ਗੁਰਸਿੱਖ ਨੇ ਜਦੋਂ ਪੁੱਛਿਆ ਕਿ ਕਿਹੜਾ ਕੰਮ, ਤਾਂ ਉਸ ਪਠਾਣ ਨੇ ਬਿਨਾਂ ਕਿਸੇ ਸ਼ਰਮ ਤੋਂ ਉਸ ਗੁਰਸਿੱਖ ਨੂੰ ਸਾਰੀ ਗੱਲ ਦੱਸ ਦਿੱਤੀ। ਉਹ ਗੁਰਸਿੱਖ ਬਹੁਤ ਹੀ ਸਮਝਦਾਰ ਸੀ। ਉਸ ਨੂੰ ਪਤਾ ਸੀ ਕਿ ਇਸ ਤੇ ਇਸਤਰੀ ਦਾ ਭੂਤ ਸਵਾਰ ਹੈ, ਇਸ ਨੂੰ ਸਮਝਾਉਣ ਦਾ ਕੋਈ ਵੀ ਫਾਇਦਾ ਨਹੀਂ ਹੈ, ਇਸ ਨੇ ਮੇਰੇ ਵੀ ਸਮਝਾਏ ਤੇ ਨਹੀਂ ਸਮਝਣਾ। ਗੁਰਸਿੱਖ ਨੇ ਉਸ ਨੂੰ ਕਿਹਾ ਕਿ ਮੈਂ ਇੱਕ ਸੰਤਾਂ ਨੂੰ ਜਾਣਦਾ ਹਾਂ ਜਿਹੜੇ ਤੁਹਾਡਾ ਇਹ ਕੰਮ ਸੌ ਪਰਸੈਂਟ ਕਰ ਦੇਣਗੇ। ਪਠਾਣ ਨੇ ਕਿਹਾ ਕਿ ਮੈਂ ਉਹਨਾਂ ਸੰਤਾਂ ਨੂੰ ਛੇਤੀ ਮਿਲਣਾ ਚਾਹੁੰਦਾ ਹਾਂ। ਉਸ ਗੁਰਸਿੱਖ ਨੇ ਹੋਤੀ ਮਰਦਾਨ ਵਾਲੇ ਸੰਤਾਂ ਦੇ ਕੋਲ ਉਸ ਪਠਾਣ ਨੂੰ ਭੇਜ ਦਿੱਤਾ। ਪਠਾਣ ਨੇ ਜਾ ਕੇ ਹੋਤੀ ਮਰਦਾਨ ਵਾਲੇ ਸੰਤਾਂ ਨੂੰ ਆਪਣੀ ਸਾਰੀ ਵਿਥਿਆ ਸੁਣਾਈ। ਹੋਤੀ ਮਰਦਾਨ ਵਾਲੇ ਸੰਤ ਵੀ ਬਹੁਤ ਪਹੁੰਚੇ ਹੋਏ ਸਨ। ਸੰਤਾਂ ਨੂੰ ਸਾਰੀ ਗੱਲ ਦਾ ਪਤਾ ਹੀ ਹੁੰਦਾ ਹੈ। ਉਹਨਾਂ ਨੇ ਪਠਾਣ ਨੂੰ ਕਿਹਾ ਕਿ ਤੇਰਾ ਇਹ ਕੰਮ ਹੋ ਤਾਂ ਸਕਦਾ ਹੈ, ਪਰ ਤੈਨੂੰ ਸਾਡਾ ਇੱਕ ਬਚਨ ਮੰਨਣਾ ਪਵੇਗਾ, ਫੇਰ ਤੇਰਾ ਇਹ ਕੰਮ ਸੌ ਪਰਸੈਂਟ ਹੋ ਜਾਵੇਗਾ।
ਇਹ ਸੁਣ ਕੇ ਪਠਾਣ ਬੜਾ ਖੁਸ਼ ਹੋਇਆ। ਪਠਾਣ ਨੇ ਕਿਹਾ ਕਿ ਜੀ ਤੁਸੀਂ ਜੋ ਵੀ ਕਹੋਗੇ ਮੈਂ ਉਹੀ ਕਰਨ ਦੇ ਲਈ ਤਿਆਰ ਹਾਂ। ਸੰਤਾਂ ਨੇ ਕਿਹਾ ਕਿ ਤੂੰ ਚਾਲੀ ਦਿਨ ਸ਼ਰਾਬ ਨਹੀਂ ਪੀਣੀ, ਨਾ ਹੀ ਆਪਣੀਆਂ ਘਰਵਾਲੀਆਂ ਦੇ ਨਾਲ ਪੈਣਾ ਹੈ। ਤੂੰ ਚਾਲੀ ਦਿਨ ਇਸ਼ਨਾਨ ਕਰਕੇ ਸਾਫ਼ ਸੁੱਚੇ ਵਸਤਰ ਪਾ ਕੇ ਸਵੇਰੇ ਤਿੰਨ ਵਜੇ ਤੋਂ ਸੱਤ ਵਜੇ ਤੱਕ ਮਸੀਤ ਵਿੱਚ ਜਾ ਕੇ ਅੱਲਾਹੂ ਦਾ ਜਾਪ ਕਰਨਾ ਹੈ। ਉਸ ਪਠਾਣ ਨੇ ਕਿਹਾ ਕਿ ਜੀ ਠੀਕ ਹੈ। ਪਠਾਣ ਬਹੁਤ ਚਾਅ ਦੇ ਨਾਲ ਦੋ ਵਜੇ ਹੀ ਮਸੀਤ ਵਿੱਚ ਜਾ ਕੇ ਉੱਚੀ ਉੱਚੀ ਅੱਲਾਹੂ ਅੱਲਾਹੂ ਜਪਣ ਲੱਗ ਪਿਆ। ਉਸ ਸਮੇਂ ਤਾਂ ਮੌਲਵੀ ਵੀ ਸੁੱਤਾ ਪਿਆ ਸੀ। ਪਠਾਣ ਜਦੋਂ ਉੱਚੀ ਉੱਚੀ ਅੱਲਾਹੂ ਦਾ ਜਾਪ ਕਰਨ ਲੱਗਿਆ ਤਾਂ ਮੌਲਵੀ ਆਵਾਜ਼ ਸੁਣ ਕੇ ਜਾਗ ਗਿਆ। ਉਸਨੇ ਮਨ ਵਿੱਚ ਸੋਚਿਆ ਕਿ ਅੱਧੀ ਰਾਤ ਨੂੰ ਪਤਾ ਨਹੀਂ ਕਿਹੜਾ ਆ ਕੇ ਉੱਚੀ ਉੱਚੀ ਅੱਲਾਹੂ ਅੱਲਾਹੂ ਜਪ ਰਿਹਾ ਹੈ। ਜਦੋਂ ਮੌਲਵੀ ਦਿਨ ਚੜ੍ਹੇ ਤੋਂ ਉੱਠਿਆ ਤੇ ਉਸਨੇ ਦੇਖਿਆ ਕਿ ਪਠਾਣ ਬੈਠਾ ਅੱਲਾਹੂ ਦਾ ਜਾਪ ਕਰ ਰਿਹਾ ਹੈ। ਮੌਲਵੀ ਇਹ ਦੇਖ ਕੇ ਬੜਾ ਹੈਰਾਨ ਹੋਇਆ ਕਿ ਇਹ ਪਠਾਣ ਤਾਂ ਬਹੁਤ ਐਸ਼ ਪ੍ਰਸਤੀ ਕਰਨ ਵਾਲਾ ਬੰਦਾ ਹੈ, ਇਹ ਕਿਵੇਂ ਮਸੀਤ ਵਿੱਚ ਆ ਕੇ ਅੱਲਾਹੂ ਦਾ ਜਾਪ ਕਰਨ ਲੱਗ ਪਿਆ। ਜਦੋਂ ਪਠਾਣ ਨੂੰ ਮਸੀਤ ਵਿੱਚ ਜਾਂਦੇ ਹੋਏ ਇੱਕ ਹਫ਼ਤਾ ਬੀਤਿਆ ਤਾਂ ਸਾਰੇ ਇਲਾਕੇ, ਸਾਰੇ ਸ਼ਹਿਰ ਵਿੱਚ ਇਹ ਗੱਲ ਫੈਲ ਗਈ ਕਿ ਪਠਾਣ ਸਵੇਰੇ ਦੋ ਵਜੇ ਤੋਂ ਸੱਤ ਵਜੇ ਤੱਕ ਮਸੀਤ ਵਿੱਚ ਜਾ ਕੇ ਨਾਮ ਜਪਦਾ ਹੈ। ਇਹ ਸੁਣ ਕੇ ਲੋਕ ਬੜੇ ਹੈਰਾਨ ਹੋਏ, ਕਿਉਂਕਿ ਲੋਕਾਂ ਨੂੰ ਪਤਾ ਸੀ ਕਿ ਉਹ ਪਠਾਣ ਕੀ ਕੁਝ ਕਰਦਾ ਰਿਹਾ ਹੈ। ਜਦੋਂ ਲੋਕਾਂ ਨੂੰ ਇਹ ਪਤਾ ਲੱਗਿਆ ਕਿ ਉਹ ਪਠਾਣ ਹਰ ਰੋਜ਼ ਦੋ ਵਜੇ ਮਸੀਤ ਵਿੱਚ ਜਾ ਕੇ ਨਾਮ ਜਪਦਾ ਹੈ, ਤਾਂ ਲੋਕ ਉਸ ਨੂੰ ਬਹੁਤ ਦੂਰੋਂ ਦੂਰੋਂ ਦੇਖਣ ਆਏ ਕਿ ਇਹ ਗੱਲ ਸੱਚ ਹੈ ਜਾਂ ਝੂਠ ਹੈ। ਲੋਕਾਂ ਦੀ ਮਸੀਤ ਦੇ ਬਾਹਰ ਬਹੁਤ ਭੀੜ ਲੱਗ ਜਾਂਦੀ ਸੀ। ਕਈ ਲੋਕ ਪਠਾਣ ਦੇ ਬਾਹਰ ਆਉਣ ਤੇ ਉਸ ਦਾ ਬਹੁਤ ਆਦਰ ਸਤਿਕਾਰ ਕਰਦੇ ਸਨ, ਉਸ ਦੇ ਗਲ ਵਿੱਚ ਹਾਰ ਪਾਉਂਦੇ ਸਨ। ਜਦੋਂ ਕੁਝ ਦਿਨ ਅੰਮ੍ਰਿਤ ਵੇਲੇ ਪਠਾਣ ਨੂੰ ਨਾਮ ਜਪਦੇ ਹੋਏ ਬੀਤੇ ਤਾਂ ਪਠਾਣ ਦੀ ਭ੍ਰਿਸ਼ਟ ਬੁੱਧੀ ਪ੍ਰਕਾਸ਼ ਹੋਣ ਲੱਗ ਪਈ, ਮਨ ਦੀ ਮੈਲ ਸਾਫ਼ ਹੋਣ ਲੱਗ ਪਈ। ਜਿਵੇਂ ਗੁਰਬਾਣੀ ਵਿੱਚ ਗੁਰੂ ਸਾਹਿਬਾਂ ਨੇ ਫਰਮਾਇਆ ਹੈ, ਮਨ ਕੀ ਕਟੀਏ ਮੈਲ ਸਾਧ ਸੰਗ ਵੁਠਿਆਂ। ਪਠਾਣ ਨੇ ਮਨ ਵਿੱਚ ਸੋਚਿਆ ਕਿ ਮੈਂ ਤਾਂ ਇੱਕ ਨੀਚ ਕੰਮ ਕਰਨ ਦੇ ਲਈ ਅੱਲਾ ਦਾ ਨਾਮ ਜਪ ਰਿਹਾ ਹਾਂ, ਪਰ ਅੱਲਾ ਕਿੰਨਾ ਦਿਆਲੂ ਹੈ, ਮੇਰੀ ਬੁਰੀ ਨੀਤ ਨਾਲ ਨਾਮ ਜਪਣ ਤੇ ਵੀ ਅੱਲਾ ਮੈਨੂੰ ਲੋਕਾਂ ਤੋਂ ਇੰਨਾ ਆਦਰ ਸਤਿਕਾਰ ਦਵਾ ਰਿਹਾ ਹੈ, ਮੇਰੀ ਇੰਨੀ ਉਪਮਾ ਕਰਵਾ ਰਿਹਾ ਹੈ। ਪਰ ਮੈਂ ਅੱਲਾ ਦਾ ਨਾਮ ਇੱਕ ਪਰਾਈ ਇਸਤਰੀ ਦੇ ਨਾਲ ਮਾੜਾ ਕਰਮ ਕਰਨ ਦੇ ਲਈ ਜਪ ਰਿਹਾ ਹਾਂ। ਅੱਲਾ ਨੇ ਮੈਨੂੰ ਇੰਨੀਆਂ ਸੋਹਣੀਆਂ ਤਿੰਨ ਘਰਵਾਲੀਆਂ ਦਿੱਤੀਆਂ ਹਨ, ਮੇਰਾ ਉਹਨਾਂ ਵੱਲ ਤਾਂ ਕੋਈ ਧਿਆਨ ਹੀ ਨਹੀਂ ਹੈ। ਜੇ ਮੈਂ ਅੱਲਾ ਦਾ ਨਾਮ ਜਪ ਕੇ ਉਸ ਇਸਤਰੀ ਦੇ ਨਾਲ ਮਾੜਾ ਕਰਮ ਕੀਤਾ ਤਾਂ ਮੇਰੀ ਸਾਰੀ ਕੀਤੀ ਕਮਾਈ ਖੂਹ ਵਿੱਚ ਪੈ ਜਾਵੇਗੀ। ਲੋਕ ਮੇਰੇ ਤੋਂ ਨਫ਼ਰਤ ਕਰਨਗੇ, ਮੇਰੀ ਬੇਇੱਜ਼ਤੀ ਕਰਨਗੇ, ਨਾਲੇ ਮੇਰੇ ਛਿੱਤਰ ਮਾਰਨਗੇ। ਸਾਧ ਸੰਗਤ ਜੀ, ਅੱਜ ਕੱਲ੍ਹ ਇਹ ਗੱਲ ਉਲਟ ਹੋ ਰਹੀ ਹੈ। ਕਈ ਸਾਧ ਸੰਤ ਪਹਿਲਾਂ ਤਾਂ ਪਰਮਾਤਮਾ ਦਾ ਨਾਮ ਪਰਮਾਤਮਾ ਨੂੰ ਪਾਉਣ ਲਈ ਜਪਣਾ ਸ਼ੁਰੂ ਕਰਦੇ ਹਨ, ਪਰ ਜਦੋਂ ਪਰਮਾਤਮਾ ਦਾ ਨਾਮ ਜਪਣ ਦੇ ਨਾਲ ਉਹਨਾਂ ਦੀ ਚੜ੍ਹਾਈ ਹੋ ਜਾਂਦੀ ਹੈ, ਲੋਕ ਉਹਨਾਂ ਦੇ ਕੋਲ ਆਉਣ ਲੱਗ ਜਾਂਦੇ ਹਨ ਤੇ ਨਾਲੇ ਆਦਰ ਸਤਿਕਾਰ ਕਰਨ ਲੱਗ ਜਾਂਦੇ ਹਨ, ਤਾਂ ਉਹ ਸਾਧੂ ਸੰਤਾਂ ਦੀ ਨੀਤ ਵਿਗੜ ਜਾਂਦੀ ਹੈ। ਫੇਰ ਉਹ ਸਾਧੂ ਸੰਤ ਪੁੱਠੇ ਕੰਮ ਕਰਨੇ ਸ਼ੁਰੂ ਕਰ ਦਿੰਦੇ ਹਨ। ਇਸ ਤਰ੍ਹਾਂ ਦੇ ਕਈ ਨਕਲੀ ਸਾਧੂ ਸੰਤ ਜੇਲ੍ਹਾਂ ਵਿੱਚ ਬੈਠੇ ਹਨ, ਕਈ ਜੇਲ੍ਹਾਂ ਦੀ ਹਵਾ ਖਾ ਕੇ ਬਾਹਰ ਆ ਚੁੱਕੇ ਹਨ। ਆਪਾਂ ਹਰ ਰੋਜ਼ ਹੀ ਇਸ ਤਰ੍ਹਾਂ ਦੀਆਂ ਖਬਰਾਂ ਸੁਣਦੇ ਹਾਂ। ਨਾਮ ਜਪਣ ਦੇ ਨਾਲ ਪਰ ਉਹ ਵਿਗੜਿਆ ਹੋਇਆ ਪਠਾਣ ਸਿੱਧੇ ਰਸਤੇ ਤੇ ਆਉਣਾ ਸ਼ੁਰੂ ਹੋ ਗਿਆ। ਜਿਉਂ-ਜਿਉਂ ਪਠਾਣ ਨਾਮ ਜਪਦਾ ਗਿਆ, ਉਵੇਂ-ਉਵੇਂ ਹੀ ਉਸ ਦੀ ਬੁੱਧੀ ਪ੍ਰਕਾਸ਼ ਹੁੰਦੀ ਗਈ। ਉਸ ਨੂੰ ਆਪਣੀਆਂ ਹਰਕਤਾਂ ਤੇ ਬਹੁਤ ਪਛਤਾਵਾ ਹੋਣ ਲੱਗਾ। ਉਸ ਦੇ ਮਨ ਵਿੱਚ ਆਉਣ ਲੱਗਿਆ ਕਿ ਜੇ ਮੇਰੀਆਂ ਘਰਵਾਲੀਆਂ ਦੇ ਨਾਲ ਕੋਈ ਇਹੋ ਜਿਹਾ ਕਰਮ ਕਰੇ ਤਾਂ ਕੀ ਮੈਂ ਬਰਦਾਸ਼ਤ ਕਰ ਲਵਾਂਗਾ, ਜਾਂ ਮੇਰੀਆਂ ਘਰਵਾਲੀਆਂ ਕਿਸੇ ਹੋਰ ਦੇ ਨਾਲ ਇਸ ਤਰ੍ਹਾਂ ਦਾ ਕਰਮ ਕਰਨ ਤਾਂ ਕੀ ਮੈਂ ਬਰਦਾਸ਼ਤ ਕਰ ਲਵਾਂਗਾ? ਜਦੋਂ ਪਠਾਣ ਨੂੰ ਨਾਮ ਜਪਦੇ ਹੋਏ ਚਾਲੀ ਦਿਨ ਬੀਤੇ ਤਾਂ ਉਹ ਪਠਾਣ ਇੱਕ ਸਾਧੂ ਸੁਭਾਅ ਵਾਲਾ ਬੰਦਾ ਬਣ ਗਿਆ।
ਚਾਲੀ ਦਿਨਾਂ ਬਾਅਦ ਉਹ ਪਠਾਣ ਸੰਤ ਕਰਮ ਸਿੰਘ ਹੋਤੀ ਮਰਦਾਨ ਵਾਲਿਆਂ ਦੇ ਕੋਲ ਗਿਆ ਤੇ ਉਹਨਾਂ ਦੇ ਚਰਨਾਂ ਤੇ ਡਿੱਗ ਕੇ ਰੋਣ ਲੱਗ ਪਿਆ। ਉਸ ਪਠਾਣ ਨੇ ਮਹਾਂਪੁਰਖਾਂ ਦੇ ਚਰਨ ਫੜ ਕੇ ਕਿਹਾ ਕਿ ਮਹਾਂਪੁਰਖੋ, ਤੁਸੀਂ ਮੇਰੇ ਤੇ ਬੜੀ ਮਿਹਰ ਕੀਤੀ ਹੈ। ਮੈਂ ਤਾਂ ਬਹੁਤ ਮਾੜਾ ਕਰਮ ਕਰਨਾ ਚਾਹੁੰਦਾ ਸੀ, ਮੈਂ ਬਹੁਤ ਭੈੜੇ ਕੰਮ ਕਰਦਾ ਸੀ। ਤੁਸੀਂ ਮੈਨੂੰ ਬਿਨਾਂ ਕੁਝ ਕਹੇ ਤੋਂ ਮੇਰੇ ਜੀਵਨ ਦਾ ਪਲਟਾ ਲਿਆ ਕੇ ਰੱਖ ਦਿੱਤਾ ਹੈ। ਹੁਣ ਮੇਰੀ ਬੁੱਧੀ ਪ੍ਰਕਾਸ਼ ਹੋ ਗਈ ਹੈ। ਅੱਗੇ ਤੋਂ ਮੈਂ ਕੋਈ ਵੀ ਭੈੜਾ ਕੰਮ ਨਹੀਂ ਕਰੂੰਗਾ। ਮੇਰੀਆਂ ਗਲਤੀਆਂ ਨੂੰ ਮਾਫ ਕਰ ਦਿਓ। ਮਹਾਂਪੁਰਖਾਂ ਨੇ ਕਿਹਾ ਕਿ ਹੁਣ ਤੂੰ ਸਾਰੀ ਜ਼ਿੰਦਗੀ ਇਸੇ ਤਰ੍ਹਾਂ ਨਾਮ ਜਪਦਾ ਰਹੀਂ। ਜੇ ਨਾਮ ਜਪਣਾ ਛੱਡ ਦਿੱਤਾ ਤਾਂ ਫੇਰ ਤੇਰੇ ਉੱਪਰ ਮਾਇਆ ਪੈ ਜਾਵੇਗੀ, ਤੇਰਾ ਮਨ ਫੇਰ ਭਟਕ ਜਾਵੇਗਾ। ਨਾਮ ਜਪਣ ਨਾਲ ਹੀ ਬੰਦਾ ਮਾੜੇ ਕੰਮਾਂ ਤੋਂ ਬਚ ਕੇ ਰਹਿ ਸਕਦਾ ਹੈ। ਉਸ ਪਠਾਣ ਦੇ ਜੀਵਨ ਦਾ ਐਸਾ ਪਲਟਾ ਆਇਆ ਕਿ ਉਸ ਪਠਾਣ ਨੇ ਆਪਣੇ ਇਲਾਕੇ ਵਿੱਚ ਮੰਦਰ ਤੇ ਗੁਰਦੁਆਰਾ ਬਣਵਾਇਆ ਤੇ ਉੱਥੇ ਚੌਵੀ ਘੰਟੇ ਹੀ ਲੰਗਰ ਚਲਾਉਣ ਲੱਗਿਆ ਤੇ ਬਹੁਤ ਧਾਰਮਿਕ ਪ੍ਰੋਗਰਾਮ ਵੀ ਕਰਵਾਉਣ ਲੱਗਿਆ। ਨਾਲੇ ਉਹ ਹੋਤੀ ਮਰਦਾਨ ਵਾਲਿਆਂ ਦਾ ਪੱਕਾ ਹੀ ਸੰਗੀ ਬਣ ਗਿਆ। ਸਾਰਾ ਹੀ ਸ਼ਹਿਰ ਉਸ ਪਠਾਣ ਦੀ ਬਹੁਤ ਹੀ ਜ਼ਿਆਦਾ ਪ੍ਰਸ਼ੰਸਾ ਕਰਨ ਲੱਗ ਪਿਆ। ਲੋਕ ਉਸ ਨੂੰ ਮੱਥਾ ਟੇਕਣ ਲੱਗ ਪਏ। ਇਸੇ ਕਰਕੇ ਗੁਰੂ ਸਾਹਿਬਾਂ ਨੇ ਗੁਰਬਾਣੀ ਵਿੱਚ ਫਰਮਾਇਆ ਹੈ, ਜਬ ਤੇ ਦਰਸ਼ਨ ਭੇਟੇ ਸਾਧੂ ਭਲੇ ਦਿਨ ਸੋਏ ਆਏ, ਮਹਾ ਆਨੰਦ ਸਦਾ ਕਰ ਕੀਰਤਨ ਪੁਰਖ ਵਿਧਾਤਾ ਪਾਏ। ਪੂਰੇ ਮਹਾਪੁਰਖ ਬੰਦੇ ਦੇ ਜੀਵਨ ਦਾ ਪਲਟਾ ਲਿਆ ਕੇ ਰੱਖ ਦਿੰਦੇ ਹਨ। ਇਸ ਲਈ ਹਰੇਕ ਬੰਦੇ ਨੂੰ ਕਿਸੇ ਨਾ ਕਿਸੇ ਪੂਰੇ ਮਹਾਪੁਰਖਾਂ ਦੀ ਸੰਗਤ ਜ਼ਰੂਰ ਕਰਨੀ ਚਾਹੀਦੀ ਹੈ। ਬੰਦੇ ਦੇ ਵਿੱਚ ਆਪਣੇ ਆਪ ਵਿੱਚ ਇੰਨੀ ਸ਼ਕਤੀ ਨਹੀਂ ਹੈ ਕਿ ਉਹ ਆਪਣੇ ਆਪ ਨੂੰ ਬਦਲ ਦੇਵੇ, ਪਰ ਜਦੋਂ ਪੂਰੇ ਮਹਾਪੁਰਖਾਂ ਦੀ ਦ੍ਰਿਸ਼ਟੀ ਪੈਂਦੀ ਹੈ ਤਾਂ ਬੰਦੇ ਦੇ ਜੀਵਨ ਦਾ ਪਲਟਾ ਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।